ਆਪਣੇ ਹਿਰਦੇ ਦੇ ਅੰਦਰ, ਆਪਣੇ ਅੰਦਰ ਤਾਂ ਝਾਤੀ ਮਾਰ, ਤੇਰੇ ਆਪਣੇ ਅੰਦਰੋਂ ਹੀ ਲੱਭ ਪਏਗਾ। ਮਹਾਰਾਜ ਕਹਿੰਦੇ ਇਹ ਵੀ ਗੱਲ ਪ੍ਰਤੱਖ ਹੈ ਅੱਜ ਤੱਕ ਦੀ, ਜਿਸ ਕਿਸੇ ਨੂੰ ਵੀ ਮਿਲਿਆ ਗੁਰੂ ਦੇ ਰਾਹੀਂ ਮਿਲਿਆ, ਔਰ ਗੁਰੂ ਨੇ ਮਿਲਾਇਆ ਉਹਨੂੰ ਆਪਣੇ ਅੰਦਰ ਦਿਖਾ ਕੇ ਵੀ ਆਪਣੇ ਅੰਦਰ ਦੇਖ, ਬਸ ਅੰਤਰਮੁਖੀ ਹੋ ਜਾ। ਜਦੋਂ ਇਤਿਹਾਸ ਪੜ੍ਹਦੇ ਹਾਂ ਰਾਏ ਬੁਲਾਰ ਜੀ, ਰਾਏ ਭੋਏ ਦੀ ਤਲਵੰਡੀ ਦੇ ਜੋ ਆਗੂ ਸਨ, ਮੁਖੀਏ ਸਨ, ਉਹਨਾਂ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਨਾ ਬੇਨਤੀ ਕੀਤੀ ਇੱਕ ਵਾਰ, ਕਹਿੰਦੇ ਮੈਂ ਹੁਣ ਬੁੱਢਾ ਹੋ ਗਿਆ, ਬਜ਼ੁਰਗ ਹੋ ਗਿਆ, ਬਿਰਧ ਹੋ ਗਿਆ, ਇੰਨੀ ਸਰੀਰ ਦੀ ਹਾਲਤ ਹੋ ਗਈ ਸੀ ਵੀ ਮੰਜੇ ਤੋਂ ਉੱਠ ਕੇ ਦੂਰ ਜਾਣਾ ਵੀ ਔਖਾ ਹੋ ਗਿਆ ਸੀ। ਐਸੀ ਹਾਲਤ ਸੀ, ਕਹਿੰਦਾ ਜੀ ਮੇਰਾ ਦਿਲ ਕਰਦਾ ਤੁਹਾਡੇ ਚਰਨ ਫੜਾਂ, ਤੁਹਾਡੀ ਸੇਵਾ ਕਰਾਂ, ਪਰ ਮੈਂ ਬਿਰਧ ਹੋ ਗਿਆ। ਚਰਨ ਧੋਂਦਾ ਵੀ ਰਿਹਾ ਜਦੋਂ ਠੀਕ ਸੀ, ਬੜੀ ਸੇਵਾ ਵੀ ਕੀਤੀ, ਪਰ ਆਖਣ ਲੱਗਾ ਜੀ ਪਰ ਹੁਣ ਗੱਲ ਇਹ ਹੈ ਵੀ ਅੰਦਰ ਚਾਨਣ ਨਹੀਂ ਹੈ, ਅੰਦਰ ਤਾਂ ਹਨੇਰਾ ਹੀ ਦਿਸਦਾ। ਇੰਨੀ ਇੰਨੇ ਸਾਲ ਉਮਰ ਲੰਘ ਗਈ ਜ਼ਿੰਦਗੀ ਦੀ, ਨੀਤੀ 'ਚ ਰਾਜਨੀਤੀ 'ਚ ਪਿਆ ਰਿਹਾ, ਇੰਨੀ ਜਾਇਦਾਦ ਜ਼ਮੀਨ ਸਭ ਕੁਛ ਹੈ, ਹੁਣ ਮੈਂ ਕੁਛ ਕਰ ਵੀ ਨਹੀਂ ਸਕਦਾ, ਕੋਈ ਧਰਮ ਦਾ ਕੰਮ, ਕੋਈ ਕਰਮ ਇੱਦਾਂ ਦਾ ਵੀ ਮੈਂ ਕੋਈ ਹੱਜ ਕਰਿਆ ਵਾਂ, ਕੁਛ ਐਸਾ ਕਰਿਆ ਵਾਂ, ਜ਼ਿੰਦਗੀ ਰਹਿੰਦੀ 'ਚ ਕਰਿਆ ਵੀ ਹੋਣਾ ਉਹਨੇ, ਪਰ ਗੱਲ ਨਹੀਂ ਬਣੀ। ਕਹਿੰਦਾ ਕਿਰਪਾ ਕਰੋ ਕੋਈ ਮੇਰੇ 'ਤੇ ਵੀ ਕਿਰਪਾ ਹੋ ਸਕਦੀ, ਮੈਨੂੰ ਵੀ ਦੱਸੋ ਵੀ ਮੈਂ ਕਿਵੇਂ ਪ੍ਰਾਪਤੀ ਕਰ ਸਕਦਾ। ਤੁਸੀਂ ਕਹਿੰਦੇ ਹੋ ਵੀ ਗੁਰਪ੍ਰਸਾਦ। ਸਤਿਗੁਰੂ ਗੁਰੂ ਨਾਨਕ ਸਾਹਿਬ ਦਾ ਕਿਤੇ ਉਪਦੇਸ਼ ਜੀਵਨ 'ਚ ਸੁਣਨ ਦਾ ਮੌਕਾ ਮਿਲੇ ਜਾਂ ਪੜ੍ਹਨ ਦਾ, ਵੀ ਰਾਏ ਬੁਲਾਰ ਨੂੰ ਗੁਰੂ ਜੀ ਨੇ ਕੀ ਉਪਦੇਸ਼ ਦਿੱਤਾ, ਤੁਸੀਂ ਹੈਰਾਨ ਰਹਿ ਜਾਓਗੇ। ਗੁਰੂ ਨਾਨਕ ਸਾਹਿਬ ਨੇ ਆਖਿਆ, ਕਹਿੰਦੇ ਲੱਭਣਾ ਤਾਂ ਉਹਨੂੰ ਹੁੰਦਾ ਜਿਹੜਾ ਕੋਈ ਗਵਾਚਿਆ ਹੋਵੇ। ਉਹ ਗਵਾਚਿਆ ਥੋੜ੍ਹਾ, ਗਵਾਚੇ ਤਾਂ ਅਸੀਂ ਫਿਰਦੇ ਹਾਂ ਖੁਦ, ਉਹ ਤਾਂ ਆਪਣੇ ਅੰਦਰ ਹੀ ਹੈ। ਅਸੀਂ ਉਹਨੂੰ ਅੰਦਰ, ਆਪਣੇ ਅੰਦਰ ਅਸੀਂ ਆ ਵੜਦੇ ਹੀ ਨਹੀਂ, ਅਸੀਂ ਉਹ ਬਾਹਰ ਭਟਕਦੇ ਫਿਰਦੇ ਹਾਂ। ਉਹ ਤਾਂ ਸਾਡੇ ਆਪਣੇ ਅੰਦਰ ਹੈ। ਪ੍ਰਤੱਖ ਪਿਰ ਘਰ ਨਾਲ ਪਿਆਰਾ। ਦੇਖੋ ਪ੍ਰਤੱਖ ਹੈ ਉਹ, ਪ੍ਰਤੱਖ ਦਾ ਅਰਥ ਹੈ ਸਾਹਮਣੇ ਪ੍ਰਗਟ, ਕਿ ਲੁਕ ਲੁਕ ਕੇ ਵੀ ਨਹੀਂ ਬੈਠਾ, ਕੋਈ ਆਖੇ ਵੀ ਲੁਕਿਆ ਬੈਠਾ ਹੈ, ਉਹ ਤਾਂ ਕਹਿੰਦੇ ਸਾਹਮਣੇ ਆ। ਕਹਿੰਦਾ ਜੀ ਫਿਰ ਮਤਲਬ, ਮਹਾਰਾਜ ਕਹਿੰਦੇ ਮਤਲਬ ਮਨ ਭਟਕਦਾ ਫਿਰਦਾ ਥਾਂ ਥਾਂ ਤੇ, ਕਦੇ ਕਿਧਰੇ ਕਦੇ ਕਿਧਰੇ। ਮਨ ਨੂੰ ਆਪਣੇ ਟਿਕਾਣੇ ਲਿਆਓ, ਅਸਲੀ ਆਪਣੇ ਅੰਦਰ ਬਿਠਾਓ।
ਜਦੋਂ ਆਪਣਾ ਮਨ ਟਿਕਣ ਲੱਗ ਪਿਆ, ਇਹੀ ਸਾਧਨ ਹੈ। ਮਨ ਦਾ ਟਿਕ ਜਾਣਾ ਹੀ ਸਮਾਧੀ ਹੈ, ਮਨ ਦਾ ਜੁੜ ਜਾਣਾ ਹੀ ਯੋਗ ਹੈ, ਮਨ ਨੂੰ ਸਾਧ ਲੈਣਾ ਹੀ ਅਸਲ ਵੱਡੀ ਸਾਧਨਾ ਹੈ। ਬਾਕੀ ਤਾਂ ਸਭ ਬਾਹਰਲੀਆਂ ਸਾਧਨਾਵਾਂ ਨੇ ਸਰੀਰ ਦੀਆਂ। ਸਰੀਰ ਦੀ ਸਾਧਨਾ ਕੋਈ ਕਿਸੇ ਤਰ੍ਹਾਂ ਦੀ ਕਰ ਸਕਦਾ, ਕੋਈ ਕਿਸੇ ਤਰ੍ਹਾਂ ਦੀ ਕਰ ਸਕਦਾ। ਇਹ ਇਹ ਪ੍ਰੈਕਟਿਸ ਹੈ ਸਰੀਰ ਦੀ ਸਾਰੀ। ਸਾਧਨਾ ਮਨ ਦੀ ਹੈ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਫਿਰ ਗੁਰੂ ਜੀ ਨੇ ਉਹਨੂੰ ਜੋ ਗਿਆਨ ਦਿੱਤਾ, ਸਮਝਾਇਆ, ਕਹਿੰਦੇ ਆਪਣੇ ਅੰਦਰ ਦੇਖ। ਫਿਰ ਜਿਉਂ-ਜਿਉਂ ਫਿਰ ਅੰਦਰ ਉਹਨੇ ਝਾਤੀ ਮਾਰੀ ਨਾ ਆਪਣੇ ਜੀ, ਮਹਾਰਾਜ ਕਹਿੰਦੇ ਦੇਖ ਆਪਣੇ ਅੰਦਰ ਕੀ ਹੈ ਤੂੰ। ਕਹਿੰਦਾ ਜੀ ਮੈਂ ਸਰੀਰ ਹਾਂ। ਪਹਿਲੀ ਗੱਲ ਕੀਤੀ ਸੀ ਉਹਨੇ। ਕਹਿੰਦਾ ਜੀ ਮੈਂ ਰਾਜਾ ਇੱਥੇ ਦਾ, ਰਾਏ ਬੁਲਾਰ ਮੇਰਾ ਨਾਮ ਹੈ। ਗੁਰੂ ਜੀ ਕਹਿੰਦੇ ਲੈ ਬਸ ਇੱਥੇ ਆ ਗਿਆ, ਰਾਏ ਬੁਲਾਰ ਹੈ ਤੂੰ, ਆ ਛੱਡ ਕੇ ਆਪਣਾ ਰਾਜ ਵੀਹ ਪਿੰਡ ਪਰਾਂ ਲੰਘ ਜਾ, ਉੱਥੇ ਜਾ ਕੇ ਖੜੀ, ਤੇਰੇ ਮੱਥੇ ਤੇ ਲਿਖਿਆ ਵੀ ਤੂੰ ਰਾਏ ਬੁਲਾਰ ਹੈ। ਇਹ ਤੈਨੂੰ ਜਾਣਦੇ ਲੋਕੀ ਉਹ ਕਹਿੰਦੇ ਤੈਨੂੰ ਰਾਏ ਬੁਲਾਰ। ਤੈਨੂੰ ਤੇਰੇ ਸਰੀਰ ਤੇਰੇ ਸਰੀਰ ਦਾ ਕੀ ਨਾਮ ਹੈ ਕੋਈ ਤੇਰੇ ਸਰੀਰ ਦਾ? ਇਹ ਤਾਂ ਘਰਦਿਆਂ ਨੇ ਨਾਂ ਦੇ ਦਿੱਤਾ, ਕੋਈ ਹੋਰ ਰੱਖ ਦਿੰਦੇ। ਤੇਰੇ ਪਿਤਾ ਦਾ ਰਾਏ ਭੋਏ ਰੱਖ ਦਿੱਤਾ, ਰਾਏ ਭੋਏ ਨੇ ਅੱਗੇ ਤੇਰਾ ਨਾਂ ਰਾਏ ਬੁਲਾਰ ਰੱਖ ਦਿੱਤਾ। ਇਹ ਤਾਂ ਉੱਦਾਂ ਪਹਿਚਾਣ ਹੈ, ਕੋਈ ਨਾਮ ਕਿਸੇ ਦੇ ਨਹੀਂ ਹੁੰਦੇ। ਫੇਰ ਕਹਿੰਦਾ ਜੀ ਹਾਂ, ਮੈਂ ਤਾਂ ਨਾਮ ਦੀ ਹੰਗਤਾ ਕਰੀ ਬੈਠਾ ਸੀ ਵੀ ਰਾਏ ਬੁਲਾਰ ਹੈ, ਮੈਂ ਰਾਏ ਬੁਲਾਰ ਹੈ, ਤੇ ਇਹ ਤਾਂ ਕਿਸੇ ਹੋਰ ਦਾ ਵੀ ਹੋ ਸਕਦਾ ਸੀ। ਫਿਰ ਕਹਿੰਦਾ ਜੀ ਮੈਂ ਸਰੀਰ ਹਾਂ। ਗੁਰੂ ਜੀ ਕਹਿੰਦੇ ਸਰੀਰ ਕਿਵੇਂ ਹੋ ਸਕਦਾ, ਤੂੰ ਆਪੇ ਦੇਖ ਲੈ। ਸਰੀਰ ਦਾ ਕਿਹੜਾ ਹਿੱਸਾ ਹੈ ਤੂੰ? ਸਰੀਰ ਦਾ ਕਿਹੜਾ ਐਸਾ ਅੰਗ ਹੈ ਜਿਹੜਾ ਤੂੰ ਹੈ, ਜਿਹਨੂੰ ਤੂੰ ਕਹਿ ਸਕੇ? ਹੱਥ, ਪੈਰ। ਗੁਰੂ ਜੀ ਕਹਿੰਦੇ ਕਿੰਨੇ ਬੰਦੇ ਦਿਖਾਈਏ ਤੈਨੂੰ ਜਿਹਦੇ ਹੱਥ ਹੈ ਨਹੀਂ, ਹੱਥਾਂ ਬਿਨਾਂ ਵੀ ਜਿਉਂਦੇ, ਪੈਰਾਂ ਬਿਨਾਂ ਵੀ ਜਿਉਂਦੇ, ਅੱਖਾਂ ਬਿਨਾਂ ਵੀ ਜਿਉਂਦੇ, ਜੀਭ ਬਿਨਾਂ ਵੀ ਕਈ ਬੰਦੇ ਜਿਉਂਦੇ। ਤੇ ਸਰੀਰ ਦਾ ਕਿਹੜਾ ਅੰਗ ਹੈ ਜਿਹੜਾ ਰਾਏ ਬੁਲਾਰ ਹੈ? ਫਿਰ ਰਾਏ ਬੁਲਾਰ ਕਹਿੰਦਾ ਜੀ ਅੱਛਾ ਮੈਂ ਤਾਂ ਸਰੀਰ ਵੀ ਹੈ ਨਹੀਂ। ਫਿਰ ਕਹਿੰਦਾ ਜੀ ਫਿਰ ਮੈਂ ਮਨ ਹਾਂ। ਇਹਦਾ ਮਤਲਬ ਮੈਂ ਮਨ ਹਾਂ। ਮਹਾਰਾਜ ਕਹਿੰਦੇ ਮਨ ਤੂੰ ਕਿਵੇਂ ਹੋ ਸਕਦਾ? ਤੂੰ ਤਾਂ ਕਹਿੰਦਾ ਜੀ ਮੇਰਾ ਮਨ ਭਟਕਦਾ ਫਿਰਦਾ, ਮੇਰਾ ਮਨ ਉੱਥੇ ਚਲ ਗਿਆ। ਉਹ ਕਿਹੜੀ ਚੀਜ਼ ਹੈ ਜਿਹੜੀ ਮਨ ਨੂੰ ਵੀ ਦੇਖ ਰਹੀ, ਜਿਹੜੀ ਕਹਿੰਦੀ ਮੇਰਾ ਮਨ ਨਹੀਂ ਟਿਕਦਾ, ਮੇਰਾ ਮਨ ਭਟਕਦਾ ਫਿਰਦਾ? ਉਹ ਹੈ ਸੁਰਤ, ਉਹ ਹੈ ਚੇਤਨਾ। ਮਹਾਰਾਜ ਕਹਿੰਦੇ ਉਹ ਉਹਦੇ ਤੇ ਧਿਆਨ ਦੇਣ ਦੀ ਕੋਸ਼ਿਸ਼ ਕਰ। ਉਹ ਕੀ ਹੈ ਜਿਹੜੀ ਮਨ ਦੀ ਵੀ ਸਾਖੀ ਹੈ, ਜੋ ਤੇਰੀਆਂ ਤਿੰਨ ਅਵਸਥਾਵਾਂ ਜਾਗਰਤ, ਸੁਪਨ, ਸੁਖੋਪਤ ਦੀ ਸਾਖੀ ਹੈ। ਸਾਖੀ ਦਾ ਮਤਲਬ ਦੇਖਣ ਵਾਲੀ ਹੈ। ਜਿਹੜੇ ਤੂੰ ਕਰਮ ਕਰਦਾ ਚੰਗੇ ਜਾਂ ਮਾੜੇ, ਉਹਨਾਂ ਨੂੰ ਦੇਖਦੀ ਤੇਰੇ ਅੰਤਰਾਤਮੇ ਤੈਨੂੰ ਕਹਿੰਦੀ ਜਿਹੜੀ ਚੀਜ਼ ਵੀ ਤੂੰ ਇਹ ਕੰਮ ਇੱਥੇ ਗਲਤ ਕਰ ਰਿਹਾ ਹੈ, ਇਹ ਨਹੀਂ ਕਰਨਾ ਚਾਹੀਦਾ ਸੀ।
ਇਹ ਤੂੰ ਠੀਕ ਨਹੀਂ ਕੀਤਾ, ਆਹ ਗਲਤ ਹੈ। ਗਲਤ ਕਰਦਾ ਗਲਤ ਕਹਿੰਦੀ, ਚੰਗਾ ਕਰਦਾ ਐਪਰੀਸ਼ੀਏਟ ਕਰਦੀ ਹੈ, ਅੰਦਰੋਂ ਖੁਸ਼ੀ ਹੁੰਦੀ ਵੀ ਹਾਂ ਠੀਕ ਹੈ, ਇਹ ਠੀਕ ਹੈ ਕੰਮ। ਮਹਾਰਾਜ ਕਹਿੰਦੇ ਉਹ ਤੇਰੇ ਆਤਮਾ ਦੇ ਨੇੜੇ ਦਾ ਸਰੂਪ ਹੈ। ਆਨੰਦਮੈ ਕੋਸ਼ ਕਿਹਾ ਉਹਨੂੰ, ਪੰਜ ਸ਼ਰੀਰ ਯੋਗ ਸ਼ਾਸਤਰ ਨੇ ਦਿੱਤੇ ਆ। ਪਹਿਲਾ ਪ੍ਰਾ ਪਹਿਲਾ ਅੰਨਮੈ ਕੋਸ਼, ਫਿਰ ਪ੍ਰਾਣਮੈ, ਫਿਰ ਮਨੋਮੈ, ਫਿਰ ਵਿਗਿਆਨਮੈ ਔਰ ਫਿਰ ਆਨੰਦਮੈ। ਉਸ ਤੋਂ ਅਗਲਾ ਜਿਹੜਾ ਨਿਜ ਸਰੂਪ ਹੈ ਉਹਨੂੰ ਆਤਮਾ ਘਰ ਕਹਿੰਦੇ ਆ, ਚੌਥਾ ਪਦ ਕਹਿੰਦੇ ਆ, ਜਿਸ ਨੂੰ ਦਸਮ ਦਵਾਰ ਕਹਿ ਦਿੰਦੇ ਆ। ਤ੍ਰਿਗੁਣ ਅਤੀਤ ਕਈ ਸਾਰੇ ਉਹਦੇ ਨਾਮ ਹਨ, ਉਹਦੀ ਵਿਆਖਿਆ ਨਹੀਂ ਹੋ ਸਕਦੀ, ਬਸ ਉਹ ਹੈ ਬਸ ਕਿੱਦਾਂ ਦਾ ਕਿਵੇਂ ਆ। ਇਉਂ ਹੁੰਦਾ ਵੀ ਉਹ ਤਾਂ ਜਦੋਂ ਦੇ ਵਿੱਚ ਜਾਓਗੇ ਫਿਰ ਪਤਾ ਲੱਗ ਜਾਊਗਾ। ਜਿਵੇਂ ਕਿ ਕਵੀ ਅਨਾਥ ਨੇ ਇੱਕ ਬੜਾ ਸੋਹਣਾ ਦੋਹਰਾ ਲਿਖਿਆ, ਕਿਸੇ ਨੇ ਨੂਣ ਦੀ ਪੁਤਲੀ ਨੂੰ ਆਖਿਆ, ਐ ਨੂਣ ਦੀ ਪੁਤਲੀ, ਤੂੰ ਇੱਕ ਕੰਮ ਕਰ, ਸਮੁੰਦਰ ਵਿੱਚ ਜਾ ਛਾਲ ਮਾਰ ਤੇ ਜਾ ਕੇ ਗਹਿਰਾਈ ਮਾਪ ਕਿੰਨੀ ਕੁ ਹੈ, ਆ ਕੇ ਦੱਸ ਦੇ ਮੁੜ ਕੇ। ਉਹ ਕਹਿੰਦੀ ਮੈਂ ਗਈ ਤੇ ਆਈ। ਉਹਨੇ ਜਿਉਂ ਮਾਰੀ ਛਾਲ ਤੇ ਮੁੜ ਕੇ ਆਈ ਉਹ ਨਹੀਂ, ਮੁੜ ਕੇ ਆਈ ਨਹੀਂ। ਤੇ ਉਹ ਬੰਦਾ ਖੜਾ ਵਾਜਾਂ ਮਾਰੇ ਪੁਤਲੀ ਨੂੰ ਵੀ ਦੱਸ, ਤੂੰ ਆਈ ਨਹੀਂ ਮੁੜ ਕੇ। ਫਿਰ ਕਿਸੇ ਉਹਨੇ ਸ਼ਾਇਰ ਨੇ ਲਿਖਿਆ, ਕਹਿੰਦਾ ਚੱਲੀ ਪੋਤਲੀ ਲਾਉਣ ਕੀ ਥਾਹ ਸਿੰਧ ਕੀ ਲੈਣ। ਪੁਤਲੀ ਨੂਣ ਦੀ ਸਮੁੰਦਰ ਦੀ ਗਹਿਰਾਈ ਮਾਪਣ ਚਲੀ ਗਈ। ਨਾਥ ਨਾਥ ਆਪੇ ਭਈ ਪ੍ਰਗਟ ਕਹੇ ਕੋ ਬੈਨ। ਕਹਿੰਦੇ ਉਹ ਤਾਂ ਵਿਚਾਰੀ ਆਪੇ ਹੀ ਸਮੁੰਦਰ ਰੂਪ ਹੋ ਗਈ, ਪ੍ਰਗਟ ਆ ਕੇ ਕਹੇ ਕੌਣ ਵੀ ਕਿੰਨਾ ਕੁ ਡੂੰਘਾ ਹੈ ਸਮੁੰਦਰ, ਕਿੰਨਾ ਕੁ ਗਹਿਰਾ ਹੈ, ਕਿੰਨਾ ਕੁ ਚੌੜਾ ਹੈ। ਉਹ ਉਸ ਚੀਜ਼ ਨੂੰ ਕਬੀਰ ਜੀ ਨੇ ਆਪਣੀ ਪਾਵਨ ਬਾਣੀ ਵਿੱਚ, ਸਾਡੇ ਸਤਿਕਾਰਯੋਗ ਮਹਾਂਪੁਰਖਾਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਬਾਣੀ ਵਿੱਚ ਇਉਂ ਬਚਨ ਕੀਤਾ ਹੈ, ਕਹਿ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਐ। ਕਹਿੰਦੇ ਗੂੰਗੇ ਬੰਦੇ ਨੂੰ ਗੁੜ ਖਵਾ ਦਿਓ, ਖਾ ਤਾਂ ਜ਼ਰੂਰ ਲਏਗਾ, ਸਵਾਦ ਵੀ ਆਏਗਾ ਉਹਨੂੰ, ਤੇ ਤੁਸੀਂ ਪੁੱਛੋਗੇ ਤੇ ਫਿਰ ਦੱਸ ਨਹੀਂ ਸਕਦਾ। ਉਦਾਹਰਨ ਇੱਕ ਹੋਰ ਦਿੱਤੀ ਹੈ ਕਬੀਰ ਜੀ ਨੇ, ਅਲੌਤੀ ਕਾ ਜੈਸੇ ਭਇਆ ਬਰੇਡਾ ਜਿਨ ਪੀਆ ਤਿਨ ਜਾਣਿਆ। ਅਲੌਤੀ ਕਹਿੰਦੇ ਆ ਮਿਸ਼ਰੀ ਨੂੰ, ਬਰੇਡਾ ਕਹਿੰਦੇ ਆ ਸ਼ਰਬਤ ਨੂੰ। ਕਹਿੰਦੇ ਜਿਵੇਂ ਮਿਸ਼ਰੀ ਦਾ ਸ਼ਰਬਤ ਬਣਾ ਲਿਆ ਜਾਏ ਤੇ ਜਿਹਨੂੰ ਪਿਲਾ ਦਿੱਤਾ ਜਾਏ, ਉਹੀਓ ਜੀਭਾਂ ਮਾਰੇਗਾ ਆਪਣੀਆਂ ਬੁੱਲਾਂ ਦੇ ਉੱਤੇ। ਤੁਸੀਂ ਪੁੱਛੋਗੇ ਵੀ ਸਵਾਦ ਆ, ਉਹ ਕਹਿ ਦੇਗਾ ਸਵਾਦ ਹੈ, ਪਰ ਉਹਦਾ ਆਨੰਦ ਹੈ ਜਿਹੜਾ ਉਹੀ ਮਾਣੇਗਾ, ਤੁਹਾਨੂੰ ਦੱਸ ਨਹੀਂ ਸਕਦਾ ਕੋਈ ਬੰਦਾ, ਦੱਸ ਕੇ ਵੀ ਦੱਸ ਨਹੀਂ ਸਕਦਾ, ਕਹਿੰਦਿਆਂ ਵੀ ਰਹਿ ਜਾਂਦਾ। ਕਿਸੇ ਨੂੰ ਕਹੋਗੇ ਚੀਜ਼ ਮਿੱਠੀ ਆ, ਉਹਦਾ ਮੂੰਹ ਤੇ ਕੌੜਾ। ਭਾਈ ਗੁਰਦਾਸ ਜੀ ਨੇ ਕਿਹਾ, ਖਾਂਡ ਖਾਂਡ ਕਹੇ ਜੀ ਜੀਵਾ ਨਾ ਸਵਾਦ ਮਿੱਠੋ ਆਵੈ। ਕਹੀ ਚਲੋ ਖੰਡ ਖੰਡ ਵੀ ਬੜਾ ਮਿੱਠਾ ਹੈ, ਉਹ ਜਿਹਦਾ ਮੂੰਹ ਕੌੜਾ ਹੋਇਆ ਪਿਆ ਉਹਨੂੰ ਤੇਰੇ ਮਿੱਠੇ ਨਾਲ ਕੀ ਪਾਹਾ, ਉਹਨੂੰ ਤਦ ਮਿੱਠਾ ਲੱਗੇ ਜੇ ਕਿਤੇ ਘੁੱਟ ਭਰੇ।
ਉਹ ਜੇ ਉਹ ਰਸ ਨੂੰ ਪੀਵੇ ਤਾਂ ਫਿਰ ਮਹਾਰਾਜ ਨੇ ਆਖਿਆ ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ। ਮਹਾਰਸ ਹੈ ਉਹ ਤਾਂ ਜਿਹਨੇ ਖਾਧਾ ਉਹਨੇ ਜਾਣਿਆ। ਇਉਂ ਮਹਾਰਾਜ ਕਹਿੰਦੇ ਕਹਿੰਦੇ ਤੇਰਾ ਉਹ ਨਿੱਜੀ ਰੂਪ ਹੈ। ਰਾਏ ਬੁਲਾਰ ਨੂੰ ਕਹਿੰਦੇ, ਜਦੋਂ ਰਾਏ ਬੁਲਾਰ ਜੀ ਦੀ ਉਹ ਗੁਰੂ ਜੀ ਦੇ ਉਪਦੇਸ਼ ਸੁਣ ਕੇ ਉੱਥੇ ਪਹੁੰਚ ਹੋਈ, ਕਿੰਨਾ ਟਾਈਮ ਰਾਏ ਬੁਲਾਰ ਦੇ ਨੇਤਰ ਬੰਦ ਰਹੇ, ਇੱਕ ਟਿਕ ਬਸ ਉਹਦੇ ਵਿੱਚ ਸਮਾਧਿਸ਼ਟ ਹੋ ਗਿਆ, ਸਮਾਧੀ ਲੱਗ ਗਈ। ਕਿਉਂਕਿ ਉਹ ਨਿੱਜੀ ਸਰੂਪ ਨੂੰ, ਜਿਹੜਾ ਬੰਦੇ ਦੀ ਨਿੱਜੀ ਸਰੂਪ ਤੱਕ ਪਹੁੰਚ ਹੋ ਗਈ, ਉਹਦਾ ਅਨਹਦ ਸ਼ਬਦ ਚੱਲਣ ਲੱਗ ਜਾਂਦਾ ਹੈ। ਅਨਹਦ ਸ਼ਬਦ ਤੇ ਚੱਲਦਾ ਹੀ ਹੁੰਦਾ ਹੈ, ਸਾਡਾ ਮਨ ਬਾਹਰ ਭਟਕਦਾ ਫਿਰਦਾ ਬਸ। ਜਦੋਂ ਸਾਡਾ ਮਨ ਅੰਤਰਮੁਖੀ ਹੋ ਗਿਆ, ਉਹ ਚੱਲਦੇ ਪੂਰੇ ਬ੍ਰਹਿਮੰਡ ਦੇ ਵਿੱਚ ਚੱਲਦੇ ਸ਼ਬਦ ਨੂੰ ਸਾਡਾ ਸਾਡੀ ਸੁਰਤ ਸੁਣਨ ਲੱਗ ਜਾਂਦੀ ਹੈ। ਉਹ ਤੇ ਚੱਲੇ ਰਿਹਾ ਸਾਡੇ ਅੰਦਰ, ਸ਼ਬਦ ਹੀ ਤਾਂ ਹੈ। ਚੱਲ ਤਾਂ ਚੱਲਣਾ ਸ਼ਬਦ ਵੀ ਇਉਂ ਹੈ ਵੀ ਇੱਕ ਤੁਹਾਨੂੰ ਸਮਝਾਉਣ ਲਈ ਹੈ, ਹੈ ਹੀ ਵਾਸਤਵਿਕ ਰੂਪ ਸ਼ਬਦ, ਸ਼ਬਦ ਹੀ ਤਾਂ ਹੈ। ਸ਼ਬਦ ਦਾ ਇਹ ਸਾਰਾ ਬ੍ਰਹਿਮੰਡ ਹੈ ਹੀ ਸ਼ਬਦ ਦਾ ਬਣਿਆ, ਉਸ ਧੁਨੀ ਦਾ ਹੀ ਬਣਿਆ, ਅਨਹਦ ਸ਼ਬਦ ਦਾ ਬਣਿਆ, ਸਹਿਜ ਧੁਨ ਤੋਂ ਬਣਿਆ, ਉਸੇ ਦਾ ਹੀ ਤਾਂ ਸਾਰਾ ਪਸਾਰਾ ਹੈ। ਜਦੋਂ ਬੰਦਾ ਅੰਤਰਮੁਖੀ ਜਿਉਂ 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 ਹੁੰਦਾ ਜਾਂਦਾ ਹੈ, ਉਹ ਫਿਰ ਅੰਤਰਮੁਖੀ ਹੋ ਕੇ ਫਿਰ ਸਮਝ ਲੱਗ ਜਾਂਦੀ, ਫਿਰ ਫਿਰ ਉੱਥੇ ਕਹਿ ਉੱਠਦਾ, ਓਹੋ ਮੈਂ ਤਾਂ ਬਾਹਰ ਘੁੰਮਦਾ ਫਿਰਦਾ ਸੀ, ਹਉ ਢੂੰਡੇਂਦੀ ਸੱਜਣਾ ਸੱਜਣ ਮੈਂਡੇ ਨਾਲ, ਨਾਨਕ ਅਲੱਖ ਨਾ ਲਖੀਆ ਗੁਰਮੁਖ ਦੇ ਦਿਖਾਲ। ਮੈਂ ਉਹ ਤਾਂ ਮੇਰੇ ਨਾਲ ਸੀ, ਮੈਂ ਜਿਹਨੂੰ ਬਾਹਰ ਲੱਭਦਾ ਫਿਰਦਾ ਸੀ, ਉਹਨੂੰ ਮੈਂ ਆਪਣਾ ਹੀ ਨਹੀਂ ਸਮਝਿਆ ਜਿਹੜਾ ਮੇਰਾ ਆਪਣਾ ਸੀ। ਫਰੀਦਾ ਜੰਗਲ ਜੰਗਲ ਕਿਆ ਪਵੈ, ਵਣ ਕੰਡਾ ਮੋੜੇ ਹੈ, ਵਸੀ ਰੱਬ ਹੀ ਆਲੀਐ, ਜੰਗਲ ਕਿਆ ਢੂੰਡੇ ਹੈ। ਗੁਰੂ ਤੇਗ ਬਹਾਦਰ ਜੀ ਸੱਚੇ ਪਾਤਸ਼ਾਹ ਕਹਿੰਦੇ, ਤੂੰ ਕਿੱਧਰ ਘੁੰਮਦਾ ਫਿਰਦਾ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਹੀ ਜੈਸੇ ਛਾਈ। ਫੁੱਲ ਦੇ ਵਿੱਚ ਜਿਵੇਂ ਖੁਸ਼ਬੂ ਹੈ, ਲੱਭਣ ਲੱਗ ਜਾਓ ਖੰਭ ਪੰਖੜੀ ਪੰਖੜੀ ਤੋੜ ਕੇ ਖੁਸ਼ਬੂ ਕਿੱਥੇ ਹੈ ਲੱਭ ਲਓ, ਕਿਸੇ ਨੂੰ ਮਿਲੀ ਅੱਜ ਤੱਕ? ਉਹ ਮਹਿਸੂਸ ਕਰਨ ਦਾ ਘਰਾਣ ਇੰਦਰਾ ਨੱਕ ਇੰਦਰਾ ਚਾਲੂ ਹੋਏਗਾ ਤਾਂ ਖੁਸ਼ਬੂ ਦਿਸੇਗੀ। ਸ਼ੀਸ਼ੇ ਦੇ ਵਿੱਚੋਂ ਬੰਦਾ ਲੱਭਣ ਲੱਗ ਜਾਓ ਵੀ ਕੱਢ ਲਈਏ, ਫੜ ਲਈਏ, ਤੋੜ ਲਓ ਸ਼ੀਸ਼ਾ, ਕੰਕੜ ਕੰਕੜ ਕਰ ਲਓ, ਮਿਲਣਾ ਹੀ ਨਹੀਂ। ਉਹਨੂੰ ਦੇਖੋਗੇ ਤਾਂ ਵਿੱਚ ਹੈ। ਇਉਂ ਮਹਾਰਾਜ ਕਹਿੰਦੇ ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਹੀ ਜੈਸੇ ਛਾਈ, ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਭਾਈ। ਹਿਰਦੇ ਦੇ ਅੰਦਰ ਖੋਜ, ਬੰਦੇ ਖੋਜ ਦਿਲ ਹਰ ਰੋਜ਼। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਵਤਾਈ।
ਕਹੋ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਜਿੰਨਾ ਚਿਰ ਆਪਣੇ ਆਪੇ ਨੂੰ ਨਹੀਂ ਚੀਨਦਾ, ਨਹੀਂ ਜਾਣਦਾ, ਓਨਾ ਸਮਾਂ ਭਰਮ ਦਾ ਭੁਲੇਖਿਆਂ ਦੀ ਕਾਈ ਦੂਰ ਨਹੀਂ ਹੋਣੀ। ਕਾਈ ਕਹਿ ਦਿੰਦੇ ਜਿਵੇਂ ਪਾਣੀ, ਖੜੇ ਪਾਣੀ ਦੇ ਉੱਤੇ ਕਾਈ ਆ ਜਾਂਦੀ, ਮਿੱਟੀ ਘੱਟਾ ਆ ਜਾਂਦਾ। ਜਦੋਂ ਬੰਦਾ ਉਹਨੂੰ ਪਰਾਂ ਨੂੰ ਝੱਲ ਕੇ ਕਾਈ ਨੂੰ ਦੂਰ ਕਰ ਦੇਗਾ, ਵਿੱਚੋਂ ਸਾਫ਼ ਪਾਣੀ ਨਿਕਲ ਆਏਗਾ। ਬਸ ਗੱਲ ਤੇ ਇੰਨੀ ਹੋਆ।